Ho capito, Ci consultiamo adesso.
Sì.
Io parlavo con loro e tu parlavi
A due piani.
Ci parliamo un attimo, date 5 minuti a pensarci, dopo decidiamo. ਇਹ ਚੱਲੀ ਸੀ ਗੱਲ 10 ਯੂਰੋ ਤੋਂ ਤੇ ਕਹਿੰਦੇ ਵੀ ਬੱਚਿਆਂ ਦੇ 5 ਯੂਰੋ, ਤੇ ਆਪਾਂ ਕੀ ਕੀਤਾ, ਬੱਚੇ ਫ੍ਰੀ ਕਰਾ ਲਏ ਨੇ ਤੇ ਆਪਾਂ ਸਿਰਫ ਦੋ ਜਣਿਆਂ ਨੇ ਪੈਸੇ ਦੇਣੇ ਨੇ ਹੁਣ 10 ਯੂਰੋ। ਲਓ ਜੀ, ਅਸੀਂ ਪੀ ਲਈਏ ਹੁਣ ਫਰੈਸ਼ ਜੂਸ ਅਨਾਰਾਂ ਦਾ। ਕਿਆ ਬਾਤਾਂ ਨੇ ਯਾਰ, ਉਹ ਤੇਰੀ ਅਸਲੀ Palermo ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਸਾਰਿਆਂ ਦਾ ਜੀ ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਅੱਜ ਹੈਗਾ ਸਾਡਾ ਸ਼ਿਪ ਦੇ ਵਿੱਚ ਤੀਸਰਾ ਦਿਨ ਤੇ ਅੱਜ ਅਸੀਂ ਜਾਣਾ ਸੀ ਮੇਸੀਨਾ ਤੇ ਜਿੱਦਾਂ ਕਿ ਉੱਥੇ ਮੌਸਮ ਖਰਾਬ ਸੀ ਕਿ ਇਹਦੇ ਉੱਪਰ ਦੱਸਿਆ ਸੀ ਕਿ ਜਿਹੜੀ ਕਿ ਆਪਾਂ 16 ਦਸੰਬਰ ਨੂੰ ਮੇਸੀਨਾ ਜਾਣਾ ਸੀ, ਉਹ ਹੁਣ Palermo ਜਾਣੀ ਕਿਉਂਕਿ ਮੌਸਮ ਬਹੁਤ ਖਰਾਬ ਸੀ। ਤੇ Palermo ਲੱਗਣੀ 12 ਵਜੇ ਲੱਗਣੀ ਤੇ 8 ਵਜੇ ਤੱਕ ਉੱਥੇ ਰਹਿਣੀ ਹੈ ਤੇ ਆਪਾਂ ਨੂੰ ਟਾਈਮ ਹੈਗਾ 9 ਵਜੇ ਤੋਂ ਲੈ ਕੇ 5 ਵਜੇ ਤੱਕ ਘੁੰਮਣ ਦਾ। ਤੇ ਬਾਕੀ ਦੇਖਦੇ ਹਾਂ, ਸਵੇਰ ਦੇ 6:15 ਹੋ ਗਏ ਨੇ, ਬਾਹਰ ਦਾ ਮੌਸਮ ਕਿੱਦਾਂ ਦਾ। ਵਾਓ, ਦਿਨ ਲੱਗ ਗਿਆ ਮੱਠਾ ਮੱਠਾ। ਸ਼ਿਟ ਯਾਰ, ਬਾਹਰ ਤੇ ਬਾਰਿਸ਼ ਲੱਗੀ ਬਹੁਤ। ਲੱਗਦਾ ਵੀ ਅੱਜ ਦਾ Palermo ਦਾ ਟੂਰ ਪਤਾ ਨਹੀਂ ਕਿੱਦਾਂ ਦਾ ਹੋਣਾ ਹੈ, ਕਿਉਂਕਿ ਇਹ ਮੇਸੀਨਾ ਪਹੁੰਚਣੀ ਸੀ ਨਾ, ਪਰ ਹੁਣ Palermo ਜਾਣੀ, ਉਹ ਹੋਰ ਅੱਗੇ ਵੇ। ਹੈ ਤਾਂ ਬਹੁਤ ਵਧੀਆ Palermo, ਪਰ ਸ਼ਾਂਤ ਵੇ ਸਮੁੰਦਰ, ਪਰ ਰਾਤ ਦਾ ਨਜ਼ਾਰਾ ਸੀ ਵੇਖਣ ਵਾਲਾ। ਤੇ ਰਾਤ ਨੂੰ ਇੰਨੀਆਂ ਜ਼ਿਆਦਾ ਛੱਲਾਂ ਤੇਜ਼ ਸੀ ਨਾ, ਇਹ ਹੁਣ ਤੇ ਕੁਛ ਵੀ ਨਹੀਂ ਹੈਗੀਆਂ। ਸ਼ਿਪ ਵੀ ਨਹੀਂ, ਸਪੀਡ ਹੁਣ ਘਟ ਗਈ ਸ਼ਿਪ ਦੀ ਸਗੋਂ। ਰਾਤੀ ਥੋੜ੍ਹੀ ਜਿਹੀ ਤੇਜ਼ ਸੀ ਪਰ
ਜੇ ਇਹਨਾਂ ਨੇ ਸ਼ਿਪ ਦੀ ਸਪੀਡ ਘਟਾਈ ਤਾਂ ਮਤਲਬ ਫਿਰ ਅਸੀਂ
ਪਹੁੰਚਣ ਨਹੀਂ, 12 ਵਜੇ ਦਾ ਟਾਈਮ ਦਿੱਤਾ ਉਹਨਾਂ ਨੇ, 12 ਵਜੇ ਤੋਂ ਪਹਿਲਾਂ ਨਹੀਂ ਲੱਗਣਾ। ਬਾਕੀ ਚੱਲਦੇ ਹਾਂ ਆਪਾਂ ਆਪਣਾ ਬ੍ਰੇਕਫਾਸਟ ਕਰਨ ਤੇ ਬਾਕੀ ਦੇਖਦੇ ਹਾਂ ਵੀ ਜੇ ਸਾਨੂੰ ਕੀ ਇਨਫੋਰਮੇਸ਼ਨ ਮਿਲਦੀ ਹੈ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅਗਲੀ। ਬ੍ਰੇਕਫਾਸਟ ਹੈਗਾ, ਇਹ ਹੈਗਾ ਐਗ ਬੈਕਨ, ਇਹ ਹੈਗਾ ਟੋਫੂ ਸਕੈਂਬਲਡ, ਆਪਣਾ ਖਰਬੂਜਾ ਹੋ ਗਿਆ, ਤੇ ਇਹ ਹੈਗਾ ਅਨਾਨਾਸ ਤੇ ਅਲਬੀਕੋਕਾ ਹੁੰਦਾ ਹੈ ਨਾ, ਆੜੂ ਜਿਹਨੂੰ ਕਹਿ ਦਿੰਦੇ ਨੇ। ਇਹ ਹੈਗੇ ਨੇ ਸਿਰਪ ਵਿੱਚ ਸੀ। ਤੇ ਇੱਕ ਹੈਗਾ ਆਪਾਂ ਲਿਆ ਯੋਗੁਰਟ ਤੇ ਨਾਲ ਦੁਆਣਾ। ਇੱਧਰ ਵੀ ਅੱਜ ਫਰੂਟ ਹੀ ਸਾਰਾ ਹੈ। ਤੇ ਇੱਕ ਚਾਈਨੀਜ਼ ਵੇ ਪਨੀਨੋ, ਤੇ ਬਾਕੀ ਵੀ ਇੱਧਰ ਹੈਗਾ ਚਾਈਨੀਜ਼ ਫੂਡ ਇੱਧਰ ਵੀ। ਤੇ ਇੱਕ ਆਪਾਂ ਲਈਏ ਕੋਲਡ ਕਾਫੀ ਤੇ ਇੱਕ ਲਈ ਆਪਾਂ ਹੌਟ ਕਾਫੀ। ਇੱਧਰ ਦਾ ਹੈਗਾ ਵਿਊ। ਤੇ ਬਾਕੀ ਇਹ ਹੈਗਾ ਜੀ ਵਿਊ ਇੱਧਰ ਦਾ ਤੇ ਉਹ ਟਾਪੂ ਆ ਗਿਆ। ਬਸ ਪਹੁੰਚਣ ਵਾਲੇ ਆਪਾਂ ਵੀ, ਤੇ ਬ੍ਰੇਕਫਾਸਟ ਕਰਕੇ ਫਿਰ ਕਰਦੇ ਹਾਂ ਤਿਆਰੀ। ਸ਼ਿਪ ਕਾਫੀ ਸਲੋ ਹੋ ਗਈ ਹੁਣ ਤੇ, ਕਿਉਂਕਿ ਸਾਹਮਣੇ ਟਾਪੂ ਦਿਖਦੇ ਪਏ ਨੇ, ਪਰ ਡੈਸਟੀਨੇਸ਼ਨ ਰੁਕਣਾ ਪਤਾ ਨਹੀਂ ਕਿੱਥੇ ਵੇ, ਕਿਉਂਕਿ ਪਹਿਲਾਂ ਮੈਨੂੰ ਲੱਗਦਾ ਸੀ ਸ਼ਾਇਦ ਉੱਥੇ ਰੁਕੇਗੀ, ਪਰ ਨਹੀਂ, ਇਹਨੇ ਫਿਰ ਮੋੜ ਕੱਟ ਲਿਆ। ਤੇ ਬਾਰਿਸ਼ ਵੀ ਬਾਹਰ ਚੰਗੀ ਲੱਗੀ ਏ। ਬਾਕੀ ਦੇਖਦੇ ਹਾਂ ਮੌਸਮ ਕੀ ਕਹਿੰਦਾ ਹੈ। ਲੋ ਜੀ, ਆਪਾਂ ਤੇ ਬ੍ਰੇਕਫਾਸਟ ਕਰ ਲਿਆ ਤੇ ਆਏ ਹਾਂ ਵੇਖਣ ਮੌਸਮ ਦਾ ਹਾਲ ਚਾਲ। ਮੌਸਮ ਤੇ ਕਾਫੀ ਖਰਾਬ ਲੱਗਦਾ ਪਿਆ, ਬੱਦਲ ਬਣੇ ਨੇ ਪੂਰੇ। ਇਹ ਹੈਗਾ ਉੱਪਰ ਦਾ ਵਿਊ। ਅਜੇ ਇੱਕ ਮੰਜ਼ਲ, ਦੋ ਮੰਜ਼ਲਾਂ ਅਜੇ ਹੋਰ ਹੈਗੀਆਂ ਉੱਪਰ। ਉਹ ਅਸੀਂ ਅੱਜ ਦੇਖਾਂਗੇ, ਨਹੀਂ ਤੇ ਜਿੱਦਣ ਆਪਾਂ ਸਾਰਾ ਦਿਨ ਸਮੁੰਦਰ ਦੇ ਵਿੱਚ ਹੀ ਰਹਿਣਾ, ਉਦਣ ਐਕਸਪਲੋਰ ਕਰਾਂਗੇ ਬਾਕੀ। ਇਹ ਹੈਗਾ Palermo ਟਾਪੂ। ਇੱਥੇ ਦਾ ਕੋਈ ਵਿਚਾਰ ਨਹੀਂ ਸੀ ਹੈਗਾ ਆਉਣ ਦਾ, ਜਿੱਦਾਂ ਕਿ ਕੱਲ੍ਹ ਸਾਨੂੰ ਵਾਰਨਿੰਗ ਮਿਲ ਗਈ ਸੀ ਕਿ ਵੀ ਮੌਸਮ ਖਰਾਬ ਹੈ, ਹਵਾ ਬਹੁਤ ਤੇਜ਼ ਚੱਲ ਰਹੀ, ਤੇ ਇਹਨਾਂ ਨੇ ਇਸ ਕਰਕੇ ਮੇਸੀਨਾ ਨਹੀਂ ਲੈ ਕੇ ਜਾਣਾ ਹੈਗਾ। ਇਹਨਾਂ ਨੇ ਆਪਣਾ ਰੂਟ ਚੇਂਜ ਕਰ ਲਿਆ ਸੀ Palermo ਦਾ। ਤੇ ਹੁਣ Palermo ਤਕਰੀਬਨ ਪਹੁੰਚ ਹੀ ਗਈ ਹੈ ਸ਼ਿਪ ਆਪਣੀ। ਤੇ ਦੇਖਦੇ ਹਾਂ ਹੁਣ ਬਾਹਰ ਨਿਕਲਣ ਦਾ ਕੀ ਜੁਗਾੜ ਹੈ, ਮੌਸਮ ਤੇ ਡਿਪੈਂਡ ਕਰਦਾ ਹੈ। ਬਾਕੀ ਇਹਨਾਂ ਦਾ ਮੌਸਮ ਤੇ ਵੇਖਿਆ ਸੀ ਇੱਥੇ, ਮੌਸਮ ਠੀਕ ਹੋ ਜਾਣਾ, ਪਰ 12 ਵਜੇ ਤੋਂ ਬਾਅਦ ਠੀਕ ਹੋਣਾ ਹੈ। ਬਾਕੀ ਦੇਖਦੇ ਹਾਂ ਵੀ ਕਿੰਨਾ ਟਾਈਮ ਦਿੰਦੇ ਸਾਨੂੰ ਇੱਥੇ ਹੋਰ ਰੁਕਣ ਦਾ। ਤੇ ਦੇਖਦੇ ਹਾਂ ਬਾਅਦ ਵਿੱਚ, ਹੁਣ ਚੱਲਦੇ ਹਾਂ। ਅਜੇ ਤੱਕ 9 ਵਜੇ ਲੱਗਣੀ ਸ਼ਿਪ, 8:30, 8:45 ਤੱਕ ਇਹਨਾਂ ਨੇ ਦੱਸ ਦੇਣਾ। Thank you. ਆਪਾਂ ਬ੍ਰੇਕਫਾਸਟ ਕਰ ਲਿਆ ਸੀ ਤੇ ਸ਼ਿਪ ਕਾਫੀ ਸਲੋ ਹੋ ਗਈ ਹੈ। ਦੇਖਦੇ ਹਾਂ ਵੀ ਬਾਹਰ ਮੌਸਮ। ਵਾਓ, ਵੀ ਮੌਸਮ ਤੇ ਸਾਫ਼ ਹੋ ਗਿਆ, ਬਾਰਿਸ਼ ਤੇ ਰੁਕ ਗਈ ਹੈ। ਤੇ ਆਹ ਪੰਛੀ ਵੇਖੋ, ਇਹ ਸਭ ਤੋਂ ਵੱਡੀ ਪਹਿਚਾਣ ਇਹੀ ਇਹਨਾਂ ਦੀ। ਟਾਪੂ ਕੋਈ ਵੀ ਜਦੋਂ ਕੋਲ ਆਉਂਦਾ ਤੇ ਪੰਛੀ ਬੜੇ ਉੱਡਦੇ ਨੇ। ਇਹ ਗਬੀਨੋ ਕਹਿੰਦੇ ਨੇ ਮੇਰੇ ਖਿਆਲ ਚ ਇਹਨਾਂ ਨੂੰ ਇਟਾਲੀਅਨ ਵਿੱਚ, ਆਪਾਂ ਬਗਲੇ ਕਹਿ ਦਈਦਾ ਜਾਂ ਹੋ ਸਕਦਾ Palermo।
ਸੁਣਿਆ ਸੀ ਬੜਾ Palermo ਸਿਟੀ ਬਾਰੇ, Sicilia ਵਿੱਚ ਹੈ। ਤੇ ਆਪਾਂ ਜਾਣਾ ਸੀ ਮੈਸੀਨਾ, ਚਲੋ Palermo ਵੀ ਵੇਖ ਲੈਂਦੇ ਹਾਂ। ਤੇ ਬਾਕੀ ਹੁਣ ਟਾਈਮ ਲੱਗ ਜਾਣਾ ਜੇ ਅੱਧਾ ਪੌਣਾ ਘੰਟਾ ਜੇ ਹੋਰ, ਤੇ ਫਿਰ ਉਤਰ ਕੇ ਚੱਲਦੇ ਹਾਂ। ਸ਼ਿਪ ਨਾ ਹੁਣ ਘੁੰਮਦੀ ਪਈ ਏ ਤੇ ਆ ਵੀ ਉਹਦੀ ਮਦਦ ਲਈ ਆਇਆ ਹੈ, ਕਿਉਂਕਿ ਮੇਰੇ ਖਿਆਲ 'ਚ ਬੈਕ ਲੱਗਣਾ ਸ਼ਿਪ ਨੇ ਉਸ ਪਾਸੇ, ਤੇ ਇਹ ਪਿੱਛੇ ਆ ਗਿਆ ਪਹਿਲੇ ਹੀ ਦੱਸਣ ਵਾਸਤੇ, ਕਿਉਂਕਿ ਅੱਗੋਂ ਉਹ ਪਾਣੀ ਨਾ ਕਾਫੀ ਤੇਜ਼ ਬਾਹਰ ਦਾ ਆਉਣ ਡਿਆ। ਤੇ ਆਪਾਂ ਵੀ ਵੇਖਿਆ ਸ਼ਿਪ ਨਾ ਪੂਰਾ ਐਨ ਘੁੰਮ ਰਹੀ ਇੱਕ ਸਾਈਡ ਨੂੰ। ਹਾਂ, ਜਦੋਂ ਬ੍ਰੇਕ ਲੱਗਦੀ ਹੈ ਤਾਂ ਘੁਮਾਉਣਾ ਹੋਵੇ ਪਾਣੀ ਕਿੱਦਾਂ ਛੱਡਦੇ ਨੇ। ਵੀ ਆਪਣਾ ਸ਼ਿਪ ਤੇ ਲੱਗ ਗਿਆ ਪਾਰਕਿੰਗ ਤੇ। ਤੇ ਆਹ ਵੇਖੋ ਵੀ ਇੱਧਰ ਪੂਰਾ ਜ਼ੋਰ ਲਾ ਕੇ ਨਾਲ ਕਿਨਾਰੇ ਦੇ ਲਾ ਕੇ ਰੱਖੀ ਕਿ ਜਿੰਨੇ ਚਿਰ ਇਹਨੂੰ ਪੂਰੀਆਂ ਰੱਸੀਆਂ ਨਹੀਂ ਪੈਂਦੀਆਂ, ਉਨੇ ਚਿਰ ਨਹੀਂ ਇਹਨੇ ਛੱਡਣਾ ਹੈਗਾ। ਪੂਰਾ ਜ਼ੋਰ ਲਾਏ ਹੈ, ਬੇੜੀ ਦਾ ਪੂਰਾ ਜ਼ੋਰ ਲੱਗਣ ਡਿਆ ਛੋਟੀ ਦਾ। ਤੇ ਬਾਕੀ ਅਜੇ ਲੱਗ ਜਾਣਾ ਅੱਧਾ ਘੰਟਾ ਹੋਰ ਸਾਡਾ ਇੱਥੇ ਉੱਪਰ ਹੀ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ, ਮੌਸਮ ਬਹੁਤ ਵਧੀਆ ਹੋ ਗਿਆ, ਘੁੰਮਾਂਗੇ Palermo ਤੇ ਨਾਲ ਤੁਹਾਨੂੰ ਵੀ ਦਿਖਾਵਾਂਗੇ Sicilia ਦੀ ਰਾਜਧਾਨੀ। ਵੀ ਸ਼ਿਪ ਤੇ ਉਹ ਲੱਗਣ ਡਈ ਪਾਰਕਿੰਗ ਤੇ, ਬਾਕੀ ਤੁਹਾਨੂੰ ਦਿਖਾਨਾ ਵਾਂ। ਆਹ ਵੇਖੋ ਜੀ, ਛੋਟੇ ਛੋਟੇ ਦਰਸ਼ਕ ਕਿੰਨੇ ਆਏ ਨੇ ਸ਼ਿਪ ਨੂੰ ਵੇਖਣ ਦੇ ਲਈ। ਲੋ ਜੀ, ਇਹ ਹੈਗਾ Palermo ਤੇ ਅਸੀਂ ਉਤਰ ਗਏ ਇੱਥੇ ਬੰਦਰਗਾਹ ਤੇ। ਤੇ ਵੀ ਇੱਥੇ ਟੈਕਸੀ ਵਾਲੇ ਲੱਗੇ ਨੇ ਆਪਣਾ ਪੂਰਾ ਜ਼ੋਰ ਲਾਉਣ ਮਨਾਉਣ ਦੇ ਲਈ ਵੀ ਅਸੀਂ ਤੁਹਾਨੂੰ ਘੁਮਾਉਂਦੇ ਹਾਂ ਤੇ ਤੁਸੀਂ ਇੰਨੇ ਪੈਸੇ ਦੇ ਦਿਓ, ਇੰਨੇ ਘੰਟੇ ਦੇ ਇੱਦਾਂ। ਵੀ 300 ਯੂਰੋ ਤੋਂ ਚੱਲੀ ਸੀ ਗੱਲ ਤੇ 200 ਤੇ ਆ ਗਏ ਨੇ। ਤੇ ਅਸੀਂ ਕਿਹਾ ਵੀ ਚਲੋ ਦੇਖਦੇ ਹਾਂ, ਅੱਗੇ ਜਾਂਦੇ ਜਾਂਦੇ ਹੋਰ ਰੇਟ ਘੱਟ ਜਾਣਾ ਹੈ। ਬਾਕੀ ਅੱਜ ਮੌਸਮ ਖਰਾਬ ਹੈ ਬਹੁਤ, ਬਾਕੀ ਵੇਖਦੇ ਹਾਂ ਵੀ ਕਿੱਥੇ ਤੱਕ ਗੱਲ ਬਣਦੀ ਹੈ, ਜੇ ਨਹੀਂ ਤੇ ਆਪਾਂ ਫਿਰ ਆਪਣੇ ਆਰਾਮ ਨਾਲ ਥੋੜ੍ਹਾ ਜਿਹਾ ਸਿਟੀ ਦਾ ਚੱਕਰ ਲਾਵਾਂਗੇ, ਕਿਉਂਕਿ ਮੌਸਮ ਖਰਾਬ ਹੈ, ਇਸ ਕਰਕੇ ਰਿਸਕ ਨਹੀਂ ਲੈਣਾ ਹੈਗਾ। ਦੇਖਦੇ ਹਾਂ ਵੀ ਕੋਈ ਮੰਨਦਾ ਕਿ ਨਹੀਂ ਮੰਨਦਾ। ਇੱਧਰ ਸਭ ਟੈਕਸੀਆਂ ਖੜ੍ਹੀਆਂ ਨੇ, ਇਹ ਸਭ ਤੁਸੀਂ ਆਪਣੇ ਹਿਸਾਬ ਨਾਲ ਰੇਟ ਕਰ ਸਕਦੇ ਹੋ ਇਹਨਾਂ ਨਾਲ। ਬਾਕੀ ਵੀ ਆਪਣੀ ਗੱਲ ਤੇ ਨਹੀਂ ਬਣੀ ਹੈਗੀ, ਕਿਉਂਕਿ ਮੌਸਮ ਖਰਾਬ ਕਰਕੇ ਅਸੀਂ ਨਹੀਂ ਰਿਸਕ ਲੈਣਾ ਹੈਗਾ ਤੇ ਅਸੀਂ ਤੁਰ ਕੇ ਹੀ ਤੈਅ ਕਰਨਾ ਹੈ। ਆਹ ਵੇਖੋ ਵੀ, ਦੁਬਾਰਾ ਫੇਰ ਰੋਕ ਲਿਆ ਇਹਨਾਂ ਨੇ ਇੱਥੇ ਗੇਟ ਦੇ ਕੋਲ, ਫੇਰ ਉਹੀ ਹਿਸਾਬ ਕਿਤਾਬ।
ਵੀ ਅਸੀਂ ਆਹ ਬੰਦੇ ਨੂੰ ਅੱਗੇ ਕੀਤਾ ਹੈ, ਵੀ ਜੇ ਬਣਦੀ ਗੱਲ ਤੇ ਠੀਕ ਹੈ, ਨਹੀਂ ਤੇ ਰਹਿਣ ਦੇ।
Taxi? È bellissimo. Poi scendiamo, teatro più grande d'Italia, l'altro teatro. Totale 3 ore, 3 hour.
ਵੀ ਰੇਟ ਜ਼ਿਆਦਾ ਵੱਧ ਗਿਆ, ਪਰ ਆਪਾਂ ਸੋਚਿਆ ਵੀ ਇਸ ਤਰ੍ਹਾਂ ਦੀ ਬੱਸ ਲੈਣ ਦਾ ਤੇ ਬੱਸ ਦੇ ਉੱਪਰ ਹੀ ਘੁੰਮਣ ਦਾ, ਕਿਉਂਕਿ ਅੱਗੇ ਤੋਂ ਅੱਗੇ ਉਹ ਰੇਟ ਹੋਰ ਚੱਕੀ ਜਾਣ ਡੇ ਨੇ। ਵੀ ਕਹਿੰਦੇ ਸਾਡੇ ਕੋਲ ਵੱਡੀ ਗੱਡੀ ਨਹੀਂ ਹੈਗੀ, ਛੋਟੀਆਂ ਹੀ ਨੇ। ਪਹਿਲਾਂ ਕਹਿੰਦੇ ਸੀ ਦੋ, ਹੁਣ ਕਹਿੰਦੇ ਵੀ ਤਿੰਨ। ਆਹ ਵੇਖ ਲਓ ਵੀ ਆਹ ਸਾਰਿਆਂ ਨੇ ਨਾ ਘੁੰਮਣਾ ਹੀ ਹੈ ਇੱਥੇ।
Appena siete tutti assieme ve lo spiego. Si può salire e scendere. Abbiamo,
sì. Non parlo con te, sto parlando con la signora che ho parlato prima. Interessate Signora, alla fine voi il trenino, non voi il bus.
ਲੜ ਪਏ, ਲੜ ਪਏ। ਇਹ ਦੋਨੋਂ ਆਪਸ ਵਿੱਚ ਲੜ ਪਈਆਂ ਨੇ।
Capo, trenino? Hai visto che l'ha fatto vedere prima passato?
Decide capo, eh.
Chi è il capo?
Il capo dov'è? Il capo è lì, <laughs> sta parlando con...
Mio Dio, ma io ho fatto vedere il bus, se volete facciamo un prezzo, quanti siete voi?
13.
Infatti vi facciamo 8 euro a persona.
Anche col trenino.
8 euro. E poi questo è il bus.
Andiamo a sentire.
E i bambini 5. Bambini 5.
ਲਓ ਜੀ, ਆਹ ਜਿਹੜੀ ਪਹਿਲਾਂ ਟ੍ਰੇਨ ਵਾਲੀ ਨਾ ਕਹਿੰਦੀ 10 ਰੁਪਏ adulto ਦੇ ਨੇ, ਹੁਣ ਕਹਿੰਦੀ 8 ਤੇ ਆ ਗਈ। ਇਹਨਾਂ ਨੇ ਹੋਰ ਥੱਲੇ ਆ ਜਾਣਾ। ਵਾਕਈ ਵੀ Palermo ਵਿੱਚ ਪਹਿਲਾ ਸਰਪ੍ਰਾਈਜ਼ ਇਹੀ ਹੈ ਕਿ ਵੀ ਟਿਕਟ ਦੇ ਪਿੱਛੇ ਹੀ ਬਸ। ਉਹ ਵੀ ਉਧਰ ਮੁੰਡੇ ਨੂੰ ਫੇਰ ਘੇਰ ਲਿਆ ਸਾਰਿਆਂ ਨੇ ਹੀ। ਅਜੇ ਤੱਕ ਆਪਾਂ ਕੋਈ ਡਿਸੀਜਨ ਤੇ ਨਹੀਂ ਪਹੁੰਚੇ ਹੈਗੇ, ਦੇਖਦੇ ਹਾਂ ਵੀ ਕੀ ਬਣਦੀ ਗੱਲ ਉਹਨੇ। ਸਾਰਿਆਂ ਨੇ ਵੀ ਉਹ ਬੰਦਾ ਘੇਰੇ ਆ, ਅਸੀਂ ਕੀ ਕਾਪੋ ਏ, ਕਾਪੋ ਨਹੀਂ, ਆਪਾਂ ਡਿਸਾਈਡ ਕਰ ਲਈ ਕਹਿਣਾ ਕੀ ਹੈ।
Money, my friend.
8 euro tutti?
No, 5 bambini lascia.
No, bambini liberi, non pagano.
Ok.
E voi 5.
Quanto?
5 euro.
Tutti e due questi?
Sì.
Ah, ਸਹੀ ਆ, 5 ਯੂਰੋ। ਬੱਚਿਆਂ ਦੇ ਤੁਸੀਂ।
Abbiamo parlato qua, devi prima valutare, c'è qua pure, guarda, 11 fermata.
Ai, ai, ai.
No, 5 tutti e due.
Tutte e due puoi fare.
5 euro a adulti. Bambini non pagano.
Bambini ve li faccio gratis.
Ok. 5 euro ਵੱਡਿਆਂ ਦੇ ਆ, ਬੰਬੀਨੀਆਂ ਨੇ ਨਹੀਂ ਦੇਣੇ ਪੈਸੇ। ਕਿੰਨੇ ਆ?
ਉਹ
ਨਹੀਂ, ਅੱਠ, ਉਹ ਆ ਦੋ ਚੀਜ਼ਾਂ, ਚਾਹੇ ਤੁਸੀਂ ਟ੍ਰੇਨ ਲੈ ਲਓ, ਚਾਹੇ ਬੱਸ ਲੈ ਲਓ, 5 ਯੂਰੋ, ਹੋਰ ਕੀ ਚਾਹੀਦਾ?
No, no, tu capo, io non so. Fine devi decidere te.
Volete bus o trenini?
No,
Guarda, tutte e due. Vai, tutte e due.
Però noi abbiamo sei trenini, se volete i trenini, ne abbiamo di più.
E noi qui ne abbiamo due e cinque.
Allora, qual è il prezzo sempre?
5 euro a persona, sei trenini, si può salire e scendere.
Noi abbiamo cinque bus e due trenini.
Se volete i numeri, visto che sono importanti.
Due bus e?
5 bus e 2 trenini.
Ah, due trenini.
Noi abbiamo 6 trenini.
Ma hanno solo i trenini loro.
Ma le tappe quali sono?
ਭਾਈ, ਅਗਲੀ ਵਾਰੀ ਤੁਸੀਂ ਮੇਰੇ ਕੋਲ ਸੀਰੀਅਲ ਹੀ ਉਤਰਨਾ ਹੈਗਾ।
Possiamo avere la mappa un attimo per decidere?
Abbiamo tre fermate.
ਉਹ ਇੱਕੋ ਜਿਹਾ ਹੀ ਆ।
Grande, se vuoi.
Porto, Teatro Massimo, Porta Nuova. Scendendo qua potete visitare Palazzo dei Normanni, Cattedrale e Mercato.
E se datevi 5 minuti così almeno ci parliamo.
Ogni 15 minuti c'è un trenino.
Posso avere?
Sì, certo.
Grazie.
Se vuoi da qui vedete è più
Allora,
Porto, il trenino si ferma al Bar Bosco, mostrate il biglietto.
grande.
Il trenino ferma solo tre posti, qua e qua e qua.
Ho capito?
Io
Io parlavo con loro e tu parlavi con loro. Sceglieranno loro.
Ok.
Gliel'hai spiegato bene?
Sì.
Sì.
Tutto bene?
Perfetto, siamo
Qua sono tre fermate e qua con voi, no, qua sono tre fermate.
Qua sono 4. 1, 2, 3 e 4.
E possiamo scendere anche.
Potete scendere e salire in queste quattro fermate, ogni 20 minuti passa il bus o il treno.
Ok. Il biglietto funziona qualsiasi
Per entrambi. Sì, fino alle 5 potete utilizzare.
Ah, fino alle 5, ok.
Il verde la fa il bus.
Il biglietto è sempre 5 euro per adulti. E i bambini sono
ਆ ਲੈ ਲਓ ਭਾਈ, ਆ ਲੈ ਲਓ।
Allora c'è un altro. No, ci Ah, stessa compagnia, allora.
No, questa è la stessa compagnia. Sì.
ਉਹ 5 ਆਹ ਦੇਖੋ ਨਾ, ਜਿਹੜੀ ਬੱਸ ਨੇ ਘੁਮਾਉਣਾ ਉਹ ਆ ਹਰੀ ਜ਼ੀਰੋ ਆ।
Sono due compagnie
In questo modo avete la possibilità di prendere in queste
Due, lo prendi 5 euro a persona tutte e due.
ਮੈਂ ਹੀ ਕਹਿਣਾ ਪਿਆ, ਆਹ ਦੇਖੋ ਨਾ, ਆਹ
2 minute.
Questi è a due piani.
Ci parliamo un attimo, date 5 minuti a pensarci, dopo decidiamo.
Signori, prego.
Grazie.
Grazie a voi.
ਵੀ ਤਿੰਨ ਆ ਗਏ ਨੇ ਹੁਣ।
Quante mappe?
ਇਹਦੇ ਚੰਗਾ ਸਵਾ 10 ਤੋਂ 8, 8 ਤੋਂ 5।
ਨਹੀਂ, ਆਹ ਦੇਖੋ ਨਾ, ਜਿਹੜਾ ਬੱਸ ਨੇ ਆ ਜਿਹੜਾ ਘੁਮਾਉਣਾ, ਇਹਨੇ ਬੱਸ ਨੇ ਘੁਮਾਉਣਾ ਆ।
Questo passa
ਮੈਂ ਕਿਹਾ 2 ਮਿੰਟ ਆਪਾਂ ਗੱਲ ਕਰ ਲਈਏ ਆਪਸ ਵਿੱਚ।
ਗੱਲ ਕੀ ਕਰਨੀ, ਲੈ ਕੇ ਚਲੋ ਜੀ ਟਾਈਮ।
ਨਹੀਂ, ਪਰ ਮੈਂ ਕਿਹਾ ਵੇਖੀ ਸੀ ਵੀ ਕਿੱਥੇ ਕਿਹਦੇ ਤਾਪੇ ਜ਼ਿਆਦਾ ਨੇ, ਕਿੱਥੇ ਰੁਕਣਾ, ਸ਼ਾਮ ਤੱਕ ਸਾਡੇ ਕੋਲ ਟਾਈਮ ਹੈਗਾ ਨਾ।
ਆਹ ਦੇਖੋ ਨਾ, ਕੁਆਤਰੋ ਕਾਂਤੀ ਆ ਘੁੰਮਣਾ, ਆਹ ਘੁੰਮਣਾ, ਆਹ ਸਾਰੇ ਘੁੰਮਣਾ।
Ai lati aperti ci sono le tendine, potete aprirle o chiuderle.
Ok, c'è anche il vetro tipo.
ਉਹ ਇੱਕੋ ਹੀ ਗੱਲ ਆ।
Train ਲੈ ਲਈਏ ਫਿਰ।
Ma il giro uguale te?
No, lì sono tre fermate.
Il giro è uguale. Qui sono quattro.
Lì è quattro.
No, non facciamo, non facciamo
Ok, di quattro.
No, con bus sono quattro fermate.
questa parte,
Ok.
Con trenino solo tre.
È uguale ਹੀ ਆ ਉਹ ਤਾਂ।
Però abbiamo sei trenini.
E noi abbiamo 5 bus e 2 trenini.
Se volete il trenino intendo.
ਚਲੋ ਭਾਈ ਲੈ ਲਓ।
Passano ogni 20-25 minuti.
Allora, hanno deciso, la maggioranza dice che
Mappe, tieni gioia, una a te. Allora, come volete pagare? Tutti insieme, separati?
E adesso chiediamo a lui cosa vuole. E ਠੀਕ ਹੈ, autobus?
Ah, va bene, sì, va bene.
Hanno
Allora io vi do questo, quindi abbiamo detto che siete...
Dove prendiamo il treno?
Adesso vi faccio vedere. Qui sono 45 euro.
45. Contanti?
Con Allora, per pagare con il bancomat dobbiamo uscire fuori, così vi mostro anche la fermata.
Ok.
Questo è il biglietto, è unico.
ਲੋ ਜੀ, ਆਪਾਂ ਤੇ ਹੁਣ ਸਿਲੈਕਟ ਕਰ ਲਈਏ। ਬਹੁਤ ਹੀ ਮੁਸ਼ਕਲ ਦੇ ਨਾਲ ਸਿਲੈਕਟ ਹੋਇਆ ਹੈ। ਅਸੀਂ ਲਈਏ ਬੱਸ ਪਲੱਸ ਟ੍ਰੇਨ।
Da questa parte.
ਇਹ ਚੱਲੀ ਸੀ ਗੱਲ 10 ਯੂਰੋ ਤੋਂ ਤੇ ਕਹਿੰਦੇ ਵੀ ਬੱਚਿਆਂ ਦੇ 5 ਯੂਰੋ, ਤੇ ਆਪਾਂ ਕੀ ਕੀਤਾ, ਬੱਚੇ ਫ੍ਰੀ ਕਰਾ ਲਏ ਨੇ ਤੇ ਆਪਾਂ ਸਿਰਫ ਦੋ ਜਣਿਆਂ ਨੇ ਪੈਸੇ ਦੇਣੇ ਨੇ ਹੁਣ 10 ਯੂਰੋ। ਵੀ ਇਸ ਤਰ੍ਹਾਂ ਹੀ ਹੁੰਦਾ ਇੱਥੇ, ਤੇ ਜਦੋਂ ਤੁਸੀਂ ਵੀ ਆਣਾ ਐਦਾਂ ਹੀ ਕਰੋ, ਗੱਲ ਤੁਹਾਡੀ ਵੀ ਛੇਤੀ ਸੋਲਵ ਹੋ ਜਾਏਗੀ। ਰੇਟ ਕਰਾ ਸਕਦੇ ਹੋ ਆਪਾਂ। ਹੁਣ ਆਪਾਂ ਇਹਦੇ ਪਿੱਛੇ ਪਿੱਛੇ ਜਾਣਾ, ਇਹਨੇ ਦੱਸਣਾ ਵੀ ਕਿੱਧਰ ਵੇ, ਤੇ ਉੱਥੇ ਜਾ ਕੇ ਆਪਾਂ ਪੇਮੈਂਟ ਕਰਕੇ ਤੇ ਬਸ ਸਾਰਾ ਦਿਨ ਆਪਾਂ 5 ਵਜੇ ਤੱਕ ਆਪਾਂ ਫ੍ਰੀ ਹਾਂ।
ਮੈਂ ਤੁਹਾਨੂੰ ਟਿਕਟ ਭੇਜਣ ਲੱਗਾ।
ਟਿਕਟ ਕਿਹੜੀ?
ਆ ਜਿਹੜੀ ਇਹਦੀ ਇਹ ਕਹਿੰਦੀ ਨਾ ਕਾਪੀ ਕਰ ਲਓ ਇਹਦੀ।
ਅੱਛਾ, ਤੇ WhatsApp ਕਰ ਦਿਓ। ਵੀ ਚੱਲੇ ਹੁਣ ਆਪਾਂ ਪੈਸੇ ਦੇਣ, ਪੈਸੇ ਦੇ ਕੇ ਤੇ ਮੁੜ ਕੇ ਫਿਰ ਆਪਾਂ ਬੱਸ ਫੜਨੀ ਹੈ। ਬੱਸ ਤੋਂ ਬਾਅਦ ਇਹਨੇ ਮਾਫਾ ਦੇ ਦਿੱਤਾ ਹਨਾ, ਤੇ ਜਾਂ ਬੱਸ ਤੇ ਘੁੰਮ ਲਓ ਤੇ ਜਾਂ ਫਿਰ ਟ੍ਰੇਨ ਤੇ ਘੁੰਮ ਲਓ।
ਮੈਪ ਮਿਲ ਗਿਆ। ਇਹਦੇ ਨਾਲ ਸਸਤਾ ਕੀ ਮਿਲਣਾ?
ਸਸਤਾ ਕੀ ਯਾਰ, ਪਹਿਲਾਂ 10 ਯੂਰੋ ਤੋਂ ਗੱਲ ਸ਼ੁਰੂ ਹੋਈ ਸੀ,
100 ਦੇਖ ਲਓ, 100 ਮੀਟਰ 200 ਮੀਟਰ ਦੇ ਵਿੱਚ ਕਿੰਨਾ ਫਰਕ ਪੈ ਗਿਆ।
ਕਿੰਨਾ ਫਰਕ ਪੈ ਗਿਆ। ਮਿਲਦੇ ਆ ਜੀ ਹੁਣ ਬੱਸ 'ਚ ਬਹਿ ਕੇ। ਵੀ ਬਾਪੂ ਨਾਰਾਜ਼ ਹੋ ਗਿਆ, ਕਹਿੰਦਾ ਵੀ ਮੇਰੇ ਟੈਂਪੂ ਦੀ ਤੁਸੀਂ ਵੀਡੀਓ ਨਹੀਂ ਬਣਾਉਣੀ, ਤੁਸੀਂ ਮੇਰੇ ਕੋਲ ਟਿਕਟ ਨਹੀਂ ਲਈ ਹੈਗੀ। ਚਲੋ ਕੋਈ ਨਹੀਂ। ਵੀ ਇੱਥੇ ਬੜੇ ਜਣੇ ਮਿਲਦੇ ਨੇ ਤੁਹਾਨੂੰ ਰਸਤੇ ਵਿੱਚ, ਜਿੰਨੇ ਚਿਰ ਤੁਸੀਂ ਖਤਮ ਨਹੀਂ ਨਾ ਤੁਹਾਡਾ ਟੂਰ, ਯਾਨੀ ਕਿ ਮਤਲਬ ਕਿ ਤੁਸੀਂ ਸ਼ਿਪ ਤੋਂ ਬਾਹਰ ਨਿਕਲ ਆਪਣਾ ਡਿਸਾਈਡ ਨਹੀਂ ਨਾ ਕਰਦੇ ਹੈਗੇ ਤੁਸੀਂ ਕਿਤੇ ਤੇ ਜਾਣਾ, ਉਦੋਂ ਤੱਕ ਤੁਹਾਨੂੰ ਇਹਨਾਂ ਨੇ ਪੁੱਛੀ ਜਾਣਾ।
ਆ ਲਿਆਂਦਾ, ਵਧੀਆ ਲੱਗਾ। ਕੀ ਆਇਆ ਇਹ?
ਇਹ ਆਹ ਵਾਲੀ ਟ੍ਰੇਨ ਹੈ ਜਾਂ ਆਹ ਟ੍ਰੇਨ ਦੀ ਟਿਕਟ ਸੀ। ਇਹ ਵੀ ਮੈਨੂੰ ਪਹਿਲਾਂ ਇਹ ਕਹਿੰਦੇ ਵੀ 10 ਰੁਪਏ, ਮੁੜ ਕੇ 5 ਰੁਪਏ ਦੇ ਬਾਅਦ ਚ ਬੱਚੇ ਵੀ ਕਹਿੰਦੇ ਫ੍ਰੀ ਕਰ ਦਾਂਗੇ, ਕੋਈ ਚੱਕਰ ਨਹੀਂ। ਲੋ ਜੀ Palermo, ਇਹ ਲੱਗਦਾ ਆਪਣਾ ਬੰਗਲਾਦੇਸ਼ੀ ਭਰਾ ਏ। ਆਸ਼ਾ ਮੈਡਮ ਨਾਲ ਹੀ, ਮੈਂ ਤੇ ਮੈਡਮ ਲੱਭਣ ਚ ਕਿੱਧਰ ਗਈ ਏ। ਇਹਨੇ ਕਾਰਡ ਹੱਥ 'ਚ ਫੜੇ ਐ, ਕਹਿੰਦੀ ਵੀ ਬਸ ਕਾਰਡ ਦੇ ਪਿੱਛੇ ਪਿੱਛੇ ਤੁਰੇ ਆਓ। ਕਿੱਦਾਂ ਕਿੰਨੀ ਕੁ ਦੂਰ ਜਾਣਾ ਹੋਰ ਕਹਿੰਦੀ ਹੈ? ਅੱਛਾ, ਤੇ ਬੱਸ ਕਿੱਥੇ ਇਹਨਾਂ ਦੀ?
ਆਪਾਂ ਇੱਥੋਂ ਕ੍ਰਾਸ ਕਰਕੇ ਉਹ ਅੱਗੇ ਜਾ ਕੇ ਫੜ ਲਈ।
ਠੀਕ ਹੈ, ਆ ਵੀ ਆ ਗਿਆ ਇੱਥੇ ਜਿੱਥੇ ਆਪਾਂ ਪੈਸੇ ਦੇਣੇ ਨੇ।
Allora bisogna andare di là.
ਤੇ ਆ ਹੈਗਾ ਸਾਰਾ ਨਕਸ਼ਾ, ਜਿੱਥੇ ਜਿੱਥੇ ਜਿਹੜੀ ਹਰੇ ਰੰਗ ਦੀ ਲਾਈਨ ਹੈ ਇੱਥੇ ਬੱਸ ਚੱਲਣੀ ਹੈ, ਤੇ ਜਿਹੜੀ ਰੋਸੋ ਵੇ ਲਾਲ ਰੰਗ ਦੀ, ਇੱਥੇ ਇਹਨਾਂ ਦੀ ਟ੍ਰੇਨ ਚੱਲਦੀ ਹੈ। ਆਪਾਂ ਬੱਸ ਤੇ ਵੀ ਘੁੰਮ ਸਕਦੇ ਹਾਂ ਤੇ ਟ੍ਰੇਨ ਤੇ ਵੀ। ਲੋ ਜੀ, ਪੇਮੈਂਟ ਹੋ ਗਈ ਆਪਣੀ ਤੇ ਹੁਣ ਆਪਾਂ ਬੱਸ ਵੱਲ ਚੱਲਦੇ ਹਾਂ।
Palazzo Bianco.
Dove ci sono i balconi verdi lì sotto?
Esatto, lì sotto, un po' più avanti trovate il bus.
Ok. Il bus come si chiama? Vediamo.
È così. Verde e giallo, e il trenino è nero e giallo.
Ah, verde e giallo.
Vi do un'altra mappa.
Nero? Ok. Nero, giallo, verde, giallo.
Sì, è verde e giallo.
Ok, grazie.
Ok.
Grazie a voi.
ਆ ਜਾਓ ਵੇ।
Andiamo.
ਤੋ ਕਾ ਹੈਂ ਬਈ ਹੌਰਨ ਨਹੀਂ ਮਾਰਨਾ ਛੱਡਦੇ ਇੱਥੇ ਵੀ, ਹੈ ਨਾ? ਉੱਥੇ ਵੀ ਚਿਵੀਤਾ ਵੈਕੇ ਵੀ ਬੜੇ ਹੌਰਨ ਮਾਰਦੇ ਨੇ।
ਨਾਪੋਲੀ ਇਹਦੇ ਨਾਲੋਂ ਵੀ ਭੈੜਾ ਹਾਲ ਆ।
ਉੱਥੇ ਵੀ ਬੜੇ ਹੌਰਨ ਮਾਰੇ ਕੱਲ ਉਹਨਾਂ ਨੇ ਨਾ।
ਨਾਪੋਲੀ ਇਹਦੇ ਨਾਲੋਂ ਵੀ ਦੂਜਾ ਆ।
ਵੀ ਆਪਾਂ ਆ ਗਏ ਇੱਧਰ, ਉਹ ਸਾਹਮਣੇ ਸਾਡੀ ਸ਼ਿਪ ਖੜੀ ਏ, ਇਹ ਹੈਗੀ ਸ਼ਿਪ। ਤੇ ਹੁਣ ਆਪਾਂ ਆਪਣੀ ਬੱਸ ਫੜਨੀ ਵੀ ਬੱਸ ਆਪਣੀ ਇੱਥੇ ਆਣੀ ਹੈ। ਬਈ ਰਸ਼ ਬਹੁਤ ਇੱਥੇ। ਗੱਡੀ ਵੇਖੋ ਵੀ, ਫਿਰ ਇੱਥੇ ਵੀ ਉਹੀ ਹਾਲ, ਗੱਡੀ ਪਾਰਕਿੰਗ ਇੱਥੇ ਵੀ ਸਹੀ ਨਹੀਂ ਲਾਈ ਹੈਗੀ, ਵਿੱਚ ਕੋਈ ਨਹੀਂ ਹੈਗਾ ਗੱਡੀ ਦੇ। ਆਹ ਵੇਖੋ ਵੀ ਇੱਧਰ ਵੀ ਪਸਾਜੋ ਪੇਦੋਨਾਲੇ ਦੇ ਉੱਪਰ ਹੀ ਅੱਧੀ ਗੱਡੀ ਪਾਰਕਿੰਗ ਲਾਈ ਹੈ। ਉਹ ਸਾਹਮਣੇ ਬੱਸ ਖੜੀ ਹੈ ਆਪਣੀ, ਹਰੇ ਤੇ ਪੀਲੇ ਰੰਗ ਵਾਲੀ। ਬਸ ਆਪਾਂ ਜਿਹੜੀ ਮਰਜ਼ੀ ਤੇ ਚੱਲ ਜਾਣਾ ਨਾ ਆਪਾਂ। ਦੋ ਖੜੀਆਂ ਨੇ ਇਹਨਾਂ ਦੀਆਂ। ਆ ਟ੍ਰੇਨੀਨੋ ਵੀ ਇਹਨਾਂ ਦੀ ਹੈ, ਆ ਟ੍ਰੇਨ ਵੀ ਇਹਨਾਂ ਦੀ। ਮੈਂ ਕਿਹੜੇ ਰੰਗ ਦੀ ਟ੍ਰੇਨ ਨਕਸ਼ੇ ਉੱਪਰ ਵੇਖੀ?
ਜਾਲੋ ਨੇਰੋ ਆ।
ਟ੍ਰੇਨ ਹੀ ਹੈਗੀ ਇਹਨਾਂ ਦੀ, ਠੀਕ ਹੈ।
ਨਹੀਂ, ਪਲੈਰਮੋ ਪਨੋਰਾਮਾ।
ਨਹੀਂ, ਆਪਾਂ ਤੇ ਆਹੀ ਜਾਣਾ ਨਾ ਬੱਸ ਤੇ, ਇਹ ਵੇ ਨਾ। ਮੈਂ ਕਿਹਾ ਇਹਨਾਂ ਦੀ ਟ੍ਰੇਨ ਵੀ ਹੈਗੀ ਨਾ, ਕਹਿੰਦੇ ਨੇ ਨਾ।
Salve.
L'altro bus, questo è pieno, l'altro bus.
ਆਹ ਟ੍ਰੇਨ ਹੋਰ ਵੇ ਜਿਹੜੀ ਪਹਿਲਾਂ ਗੱਲ ਕਰੇ, ਇਕੱਲੀ ਸਿਰਫ ਟ੍ਰੇਨ ਹੀ ਹੈ ਜਿਹਨੇ ਸਾਰਾ ਘੁਮਾਉਣਾ ਹੈ। ਤੇ ਆਹ ਹੈਗੀ ਸਾਡੀ ਬੱਸ, ਆਪਾਂ ਇਹਦੇ ਤੇ ਜਾਣਾ ਹੈ ਪਲੈਰਮੋ ਪਾਨੋਰਾਮਿਕੋ ਟੂਰ। ਚੱਲਦੇ ਹਾਂ ਬੱਸ ਦੇ ਉੱਪਰ। ਬੱਸ 'ਚ ਬਹਿ ਗਏ ਹਾਂ ਤੇ ਹੁਣ ਦੇਖਦੇ ਹਾਂ ਵੀ ਕਿੱਧਰ ਜਾਂਦੇ ਹਾਂ। ਕਿੱਥੇ ਪਹੁੰਚ ਗਏ ਅੰਕਲ ਜੀ?
ਲੱਗਦਾ ਵਾਈਬ ਕੋਈ ਇੰਡੀਆ ਦੀ ਹੋਆ ਕੋਈ ਸ਼ਹਿਰ ਕੋਈ।
ਲੁਧਿਆਣੇ ਦੀ
ਹਾਂ, ਲੁਧਿਆਣੇ ਦੇ ਲਾਗੇ ਛਾਗੇ ਕੋਈ ਪਿੰਡ ਕੋਈ।
ਵੀ ਆ ਬੱਸ ਰੁਕ ਗਈ। ਆਪਣਾ ਹੈਗਾ ਇਹ ਵਾਲਾ ਇੱਥੇ ਬੱਸ ਸਟਾਪ ਆ ਵਾਲਾ ਪਹਿਲਾ ਪੋਰਤਾ ਫੇਲੀਚੇ।
ਫਿਰ ਇਹਦੀ ਹੋਰ ਬੱਸ ਚ ਚੜਨਾ।
ਲਓ ਜੀ, ਇੱਥੇ ਗੱਲ ਕਰੀਏ ਤੇ ਵੀ ਰੂਲ ਇੱਥੇ ਕੋਈ ਨਹੀਂ ਹੈਗਾ, ਟ੍ਰੈਫਿਕ ਦਾ ਆਪਣੇ ਧਿਆਨ ਰੱਖਣਾ ਪੈਂਦਾ ਹੈ। ਤੇ ਬਾਕੀ ਆਪਾਂ ਚੱਲੇ ਆ। ਆਹ ਜਿਹੜੀ ਹੈਗੀ ਹੈ ਪਾਰਕ ਪਲੈਰਮੋ ਦੀ, ਸਭ ਤੋਂ ਵੱਡੀ ਪਾਰਕ। ਤੇ ਇਹ ਘੁੰਮਦਿਆਂ ਦੇ ਨਾਲ ਹੀ ਪਰਾਂ ਸਮੁੰਦਰ ਦਾ ਕਿਨਾਰਾ, ਉੱਥੇ ਘੜੀ ਕੁ ਘੁੰਮ ਕੇ ਤੇ ਆਪਾਂ ਫਿਰ ਉੱਥੇ ਚੱਲ ਜਾਣਾ ਜਿੱਥੇ ਬੱਸ ਸਟਾਪ ਹੈ, ਤੇ ਉੱਥੋਂ ਬੱਸ ਫਿਰ ਆਪਾਂ ਅੱਗੇ ਦੀ ਫਿਰ ਲੈ ਲੈਣੀ। ਤੇ ਜਿਹੜੀ ਸਾਡੀ ਟਿਕਟ ਹੈ ਉਹ ਹੈਗੀ ਹੈ ਪੂਰੇ ਦਿਨ ਦੀ, ਤੇ ਆਪਾਂ ਹੁਣ ਪੂਰਾ ਦਿਨ ਬੱਸ ਤੇ ਘੁੰਮਾਂਗੇ ਤੇ ਵਿੱਚ ਜੀ ਜਾ ਕੇ ਆਪਾਂ ਟ੍ਰੇਨ ਫੜ ਲੈਣੀ ਹੈ, ਉਹ ਵੀ ਟਿਕਟ ਦੇ ਵਿੱਚ ਹੀ ਹੈ। ਵੀ ਹੌਰਨ ਇੱਥੇ ਨੋਰਮਲ ਗੱਲ ਹੈ ਵੀ ਹੌਰਨ ਬਹੁਤ ਵੱਜਦੇ ਨੇ।
ਆਹ ਹੈਗਾ ਸਭ ਤੋਂ ਵੱਡੀ ਪਾਰਕ ਵੇ Palermo ਦੀ। ਵਿਊ ਬਹੁਤ ਸੋਹਣਾ, ਅੱਜ ਜਿਵੇਂ ਬੱਦਲ ਬਣੇ ਨੇ ਨਾ, ਤੇ ਉਹ ਸਾਡੀ ਸ਼ਿਪ ਖੜੀ ਏ। ਹੈਂ? ਆਹੋ ਨਹੀਂ, ਇਹ ਪਿੱਛੇ ਵੀ ਆਪਾਂ ਉਹ ਜਿੱਥੇ ਬੱਸ ਫੜਨੀ ਨਾ, ਉੱਥੇ ਵੀ ਇੱਕ ਦੋ ਨਾ ਬਿਲਡਿੰਗਾਂ ਜਿਹੜੀਆਂ ਹੈਗੀਆਂ ਹਿਸਟੋਰੀਕਲ ਨੇ। ਪਰ ਆਹ ਵਧੀਆ ਪੋਰਟ, ਇੱਥੇ ਘੁੰਮਣ ਦੀ ਜਗ੍ਹਾ ਬੜੀ ਸੋਹਣੀ, ਸੈਰ ਕਰਨ ਨੂੰ। ਆਹ ਬੈਠਣ ਨੂੰ ਬਣਾਈ ਜਗ੍ਹਾ, ਆਹ ਬੈਠਣ ਦੀ ਜਗ੍ਹਾ ਹੈ, ਹਨਾ? ਪਰ ਅਸਲੀ ਜਗ੍ਹਾ ਚੀਜ਼ ਆਵੇ Palermo ਦੀ ਨਿਸ਼ਾਨੀ। ਇਹ ਹੈਗਾ Palermo ਦਾ ਸੀ, ਸਮੁੰਦਰ ਦਾ ਕਿਨਾਰਾ। ਬਹੁਤ ਸੋਹਣੀ ਆ। ਮੌਸਮ ਵੀ ਅੱਜ ਬਹੁਤ ਵਧੀਆ ਅੱਜ ਤੇ। ਵੀ 15-20 ਮਿੰਟ ਹੋ ਗਏ ਨੇ ਸਾਨੂੰ ਇੱਥੇ, ਤੇ ਬਹੁਤ ਵਧੀਆ ਇੱਥੇ ਮਜ਼ਾ ਆਇਆ ਬੈਠਣ ਦਾ, ਠੰਡੀ ਹਵਾ, ਸਮੁੰਦਰ ਦਾ ਪਾਣੀ। ਤੇ ਹੁਣ ਚੱਲੇ ਆਂ ਆਪਾਂ ਉੱਧਰ ਦੀ ਤੁਰਦੇ ਤੁਰਦੇ। ਉਹ ਸਾਹਮਣੇ ਸਾਡੀ ਸ਼ਿਪ ਵੀ ਇੱਥੋਂ ਦਿਖਦੀ ਪਈ ਹੈ, ਪਰ ਆਪਾਂ ਅਜੇ ਨਹੀਂ ਜਾਣਾ ਹੈਗਾ, ਸਾਡੇ ਕੋਲ ਸ਼ਾਮ ਦੇ 5 ਵਜੇ ਤੱਕ ਦਾ ਟਾਈਮ ਹੈਗਾ। ਤੇ ਅਜੇ ਆਪਾਂ ਸਿਟੀ ਐਕਸਪਲੋਰ ਕਰਨੀ, ਜਿੰਨੀ ਕੁ ਹੋ ਸਕੀ ਸਾਡੇ ਕੋਲੋਂ ਕਰਨੀ ਹੈ, ਕਿਉਂਕਿ ਫਿਰ ਪਤਾ ਨਹੀਂ ਕਦੋਂ ਆਉਣ ਦਾ ਟਾਈਮ ਲੱਗਣਾ। ਇਸ ਕਰਕੇ ਘੁੰਮਾਂਗੇ ਵਧੀਆ ਕਰਕੇ। ਉਹ ਕਿਲ੍ਹਾ ਵੀ ਹੈਗਾ ਸੀ ਵੇਖਣ ਦਾ, ਪਰ ਇੰਨਾ ਟਾਈਮ ਨਹੀਂ ਹੋਣਾ ਕਿਲ੍ਹਾ ਵੇਖਣ ਦਾ ਇਹ ਵਾਲਾ। ਚੱਲਦੇ ਹਾਂ ਹੁਣ ਅੱਗੇ ਤੇ ਮਿਲਦੇ ਹਾਂ ਉੱਥੇ ਫਿਰ ਹੁਣ। ਵੀ ਇੱਕ Palermo ਦਾ ਸੱਚ ਇਹ ਵੀ ਹੈਗਾ। ਮੈਂ ਦੂਰ ਕੋਲ ਤੇ ਨਹੀਂ ਜਾਵਾਂਗਾ, ਪਰ ਇੱਥੋਂ ਤੁਹਾਨੂੰ ਦੂਰੋਂ ਦਿਖਾਣਾ ਜ਼ਰੂਰ। ਬਾਹਰ ਹੀ ਸਮਾਨ ਪਿਆ ਹੈ, ਬੂਟ ਵਗੈਰਾ, ਮੈਂ ਕਿਹਾ ਜਾਂ ਤਾਂ ਕੋਈ ਸੁੱਤਾ ਉੱਥੇ। ਇਹ ਵੀ ਇੱਕ ਇਟਲੀ ਦਾ ਸ਼ਹਿਰ ਹੈ, ਬਹੁਤ ਵਧੀਆ ਹੈ, ਸੋਹਣਾ ਸ਼ਹਿਰ ਹੈ, ਪਰ ਇਹ ਸੱਚ ਮੰਨ ਲੈਂਦੇ ਹਾਂ ਵੀ ਹੋ ਸਕਦਾ ਹੈ ਵੀ। ਮੌਸਮ ਬਹੁਤ ਖਰਾਬ ਹੋ ਗਿਆ, ਇੱਕਦਮ ਹੀ ਬਾਰਿਸ਼ ਸ਼ੁਰੂ ਹੋ ਗਈ ਹੈ। ਆਹ ਹੈਗੀ ਸਾਡੀ ਬੱਸ ਰੁਕ ਗਈ ਹੈ। ਅਸੀਂ ਹੁਣ ਇੱਥੇ ਦੀ ਜਿਹੜੀ ਇੱਕ ਫੇਮਸ ਮਾਰਕੀਟ ਹੈ, ਉਹ ਘੁੰਮਣੀ ਹੈ। ਉਹ ਘੁੰਮ ਕੇ ਤੇ ਫਿਰ ਆਪਾਂ ਟ੍ਰੇਨ ਲੈ ਲੈਣੀ ਹੈ ਜਿਹੜੀ, ਫਿਰ ਬਾਕੀ ਅਗਲਾ ਸਫ਼ਰ ਟ੍ਰੇਨ ਤੋਂ ਸ਼ੁਰੂ ਹੋਵੇਗਾ। ਵੀ ਹੌਰਨ ਸੁਣਾਈ ਦਿੰਦੇ ਨਾ, ਹਿਸਾਬ ਲਾ ਲਓ ਜਿਵੇਂ ਜਲੰਧਰ 'ਚ ਨਹੀਂ ਵੱਜਦੇ ਹੌਰਨ, ਉਹ ਹਿਸਾਬ ਦਾ ਵੇ। ਇਹ Palermo।
ਵੀ ਆਪਾਂ ਹੁਣ ਐਂਟਰ ਹੋਣ ਲੱਗੇ ਹਾਂ ਮਾਰਕੀਟ, ਜਿਹੜੀ ਇੱਥੇ ਦੀ ਫੇਮਸ ਮਾਰਕੀਟ Palermo ਦੀ। ਬਾਰਿਸ਼ ਲੱਗੀ ਹੈ ਤੇ ਮੌਸਮ ਇੱਕਦਮ ਹੀ ਹੋ ਗਿਆ ਖਰਾਬ। ਇਹ ਹੈਗੀ ਇੱਥੇ ਦੀ ਮਾਰਕੀਟ, ਜਿੱਥੋਂ ਤੁਸੀਂ ਫਰੂਟ, ਆਪਣਾ ਫਿਸ਼, ਹਾਂ, ਮੱਛੀ ਮਾਰਕੀਟ ਕਾਫੀ ਫੇਮਸ ਵੇ ਇੱਥੇ ਦੀ। ਵੀ ਕਿੰਨੀਆਂ ਤਰ੍ਹਾਂ ਦੀ ਤਾਂ ਮੱਛੀਆਂ ਹੀ ਨੇ ਇੱਥੇ। ਲਓ ਜੀ, ਆਪਣੇ ਆ ਗਈ ਜਲੰਧਰ ਵਾਲੀ ਸਬਜ਼ੀ ਮੰਡੀ। ਤੇ ਮੌਸਮ ਤਾਂ ਬਹੁਤ ਖਰਾਬ ਹੈ, ਬਾਕੀ ਦੇਖਦੇ ਆ ਵੀ ਪਲਾਨ ਤੇ ਬੜਾ ਕੁਝ ਸੀ ਘੁੰਮਣ ਦਾ, ਬਾਕੀ ਦੇਖਦੇ ਆ ਵੀ ਮੌਸਮ ਦੇ ਹਿਸਾਬ ਨਾਲ ਕਿੰਨਾ ਕੁ ਘੁੰਮਣ ਹੁੰਦਾ ਹੈ, ਤੇ ਉਨਾ ਕੁ ਘੁੰਮਾਂਗੇ, ਨਹੀਂ ਤੇ ਫਿਰ ਨੈਕਸਟ ਟਾਈਮ, ਕਿਉਂਕਿ ਸਾਡੀ ਸ਼ਿਪ ਦੀ ਵਾਪਸੀ 4 ਵਜੇ ਤੋਂ ਪਹਿਲਾਂ ਅਸੀਂ ਸ਼ਿਪ ਤੇ ਪਹੁੰਚਣਾ ਹੈ ਤੇ 1 ਵੱਜ ਗਿਆ। ਪੰਗਾ ਇਹੀ ਇੱਥੇ ਕਿ ਜੇ ਅਸੀਂ ਬੱਸ ਲੈਂਦੇ ਹਾਂ, ਹਾਂ ਸਸਤੀ ਮਿਲ ਜਾਂਦੀ ਹੈ, ਪਰ ਇਹ ਵੇਖ ਵੀ ਉਹ ਹਰ 20 ਮਿੰਟ ਕਹਿ ਕੇ ਕਹਿ ਦਿੰਦੇ ਨੇ, ਪਰ 20 ਮਿੰਟ ਨਹੀਂ, 20 ਮਿੰਟ ਤੋਂ ਜ਼ਿਆਦਾ, ਕਈ ਵਾਰੀ ਅੱਧਾ ਘੰਟਾ ਹੀ ਹੋ ਜਾਂਦਾ ਹੈ। ਲਓ ਜੀ, ਵੇਖੋ ਜੀ, ਜੇ ਕਿਸੇ ਕੋਈ ਇੰਡੀਆ ਨੂੰ ਮਿਸ ਕਰ ਰਿਹਾ ਤੇ ਵੀ ਉਹ ਆਪਣਾ ਯਾਦਾਂ ਨੂੰ ਤਾਜ਼ੀਆਂ ਕਰ ਲਵੇ। ਸਮੈਲ ਬਹੁਤ ਆਂਦੀ ਮੱਛੀ ਦੀ। ਇੱਕ ਬਾਰਿਸ਼ ਨੇ ਸਾਰਾ ਕੰਮ ਖਰਾਬ ਕਰ ਦਿੱਤਾ ਹੈ। ਅਸੀਂ ਦੋ ਜਗ੍ਹਾ ਮਿਸ ਕਰ ਦਿੱਤੀਆਂ ਨੇ ਪਿੱਛੇ। ਇਹ ਇੱਥੇ ਹੁਣ ਆਪ ਉਤਰ ਗਏ, ਕਹਿੰਦੇ ਸੀ, ਆਪਾਂ ਸੋਚਿਆ ਚਲੋ ਸ਼ਾਇਦ ਬਾਰਿਸ਼ ਕਰਕੇ ਥੋੜਾ ਸਹੀ ਹੋ ਜਾਏਗਾ, ਪਰ ਨਹੀਂ, ਕੰਮ ਜ਼ਿਆਦਾ ਖਰਾਬ ਹੈ। ਓਏ ਜੂਸ ਦੀ ਰੇਹੜੀ ਬਾਹਰ ਹੀ ਲੱਗੀ, ਵੇਖ ਲਓ। ਇਹ ਹੈਗਾ Palermo। Palermo ਤਾਂ ਨਹੀਂ ਕਹਿ ਸਕਦੇ, ਜਲੰਧਰ ਕਹਿ ਸਕਦਾ। ਜੇ ਜਿਵੇਂ ਆਪਣੇ ਉੱਥੇ ਨਹੀਂ ਨਾਨ ਲੱਗੇ ਹੁੰਦੇ ਨੇ ਬਾਹਰ ਹੀ। ਕਿਆ ਬਾਤਾਂ ਨੇ ਯਾਰ, ਉਹ ਤੇਰੀ ਅਸਲੀ Palermo ਸੀ। ਆਹ ਦੇਖ ਲਓ ਵੀ ਅਸਲੀ ਜਲੰਧਰ ਆਹ ਹੈਗਾ Palermo, ਕੀ ਹਿਸਾਬ ਕਿਤਾਬ ਬਣੇ ਹੈ। ਸੋਚਿਆ ਨਹੀਂ ਸੀ, ਸੁਣਿਆ ਵੀ ਨਹੀਂ ਸੀ ਹੈਗਾ ਕਦੀ Palermo ਬਾਰੇ, ਪਰ ਪਤਾ ਨਹੀਂ ਸੀ ਵੀ Palermo ਇਦਾਂ ਦਾ ਹੈ। ਬਈ ਇਹ ਹੈਗੀ ਸੀ Palermo ਦੀ ਮਸ਼ਹੂਰ ਮਾਰਕੀਟ, ਸਬਜ਼ੀ ਮੰਡੀ ਕਹਿ ਸਕਦੇ ਹਾਂ ਆਪਾਂ ਵੀ।
No, però qui a l'aula
ਲਓ ਜੀ, ਅਸੀਂ ਪੀ ਲਈਏ ਹੁਣ ਫਰੈਸ਼ ਜੂਸ ਅਨਾਰਾਂ ਦਾ, ਤੇ ਇਸ ਤੋਂ ਬਾਅਦ ਆਪਾਂ ਇੱਥੇ ਦੀ ਵੀਡੀਓ ਹੁਣੇ ਐਂਡ ਕਰ ਦੇਣੀ ਹੈ। ਤੇ ਬਾਕੀ ਹੁਣ ਆਪਾਂ ਅੱਗੇ ਦੇਖਦੇ ਹਾਂ, ਜੇ ਮੌਸਮ ਠੀਕ ਹੁੰਦਾ ਤਾਂ ਅੱਗੇ ਚੱਲਦੇ ਹਾਂ ਆਪਾਂ।
ਬਾਕੀ ਵੀ ਦਿੱਖ ਪੂਰੀ ਪੈਂਦੀ ਹੈ ਆਪਣੀ ਵੀ ਜਲੰਧਰ ਦੀ। ਮਿਲਦੇ ਹਾਂ ਅਗਲੀ ਜਗ੍ਹਾ ਤੇ ਜਾ ਕੇ ਹੁਣ। ਜਿੱਥੋਂ ਚੱਲੇ ਸੀ ਉੱਥੇ ਹੀ ਆ ਗਏ ਆ, ਕਿਉਂਕਿ ਬਾਰਿਸ਼ ਨੇ ਸਾਰਾ ਹੀ ਸਾਡਾ ਪਲਾਨ ਖਰਾਬ ਕਰ ਦਿੱਤਾ ਅੱਜ ਦਾ। ਤੇ ਬਾਕੀ ਦੇਖਾਂਗੇ ਜੇ ਫਿਊਚਰ ਵਿੱਚ ਕਦੀ ਆਉਣ ਦਾ ਮੌਕਾ ਮਿਲਿਆ Palermo ਤੇ ਇਹਨੂੰ ਐਕਸਪਲੋਰ ਜ਼ਰੂਰ ਕਰਾਂਗੇ, ਕਿਉਂਕਿ ਕਾਫੀ ਜਗ੍ਹਾ ਨੇ ਇੱਥੇ ਹਿਸਟੋਰੀਕਲ ਵੇਖਣ ਵਾਲੀਆਂ, ਤੇ ਆਪਾਂ ਸਿਰਫ ਇੱਕ ਦੋ ਜਗ੍ਹਾ ਤੇ ਗਏ ਆ, ਬਾਰਿਸ਼ ਕਰਕੇ ਆਪਾਂ ਸਾਰੀਆਂ ਜਗ੍ਹਾ ਨਹੀਂ ਘੁੰਮ ਸਕੇ। ਤੇ ਜੇ ਕਹਿ ਸਕੇ ਤੇ ਇੱਥੇ ਦਾ ਇੱਕ ਮਾਫੀਆ ਵੀ ਕਾਫੀ ਮਸ਼ਹੂਰ ਹੈ, ਉਹਦੀ ਵੀ ਇੱਕ ਹਿਸਟਰੀ ਬਹੁਤ ਲੰਬੀ ਹੈ। ਟ੍ਰੈਫਿਕ ਟੌਪ ਹੋਵੇ, ਕਿਉਂਕਿ ਹੋਰਨ ਤੇ ਹੋਰਨ ਜਲੰਧਰ ਵਾਲਾ ਪੂਰਾ ਮਾਹੌਲ ਮਿਲਦਾ ਇੱਥੇ ਵੇਖਣ ਨੂੰ ਟ੍ਰੈਫਿਕ ਦਾ। ਤੇ ਚੱਲਿਆ ਜੀ ਆਪਾਂ ਹੁਣ ਵਾਪਸ cruise ਦੇ ਉੱਪਰ, ਤੇ 1 ਘੰਟਾ ਰਹਿ ਗਿਆ ਕਿਉਂਕਿ ਸ਼ਾਮ ਨੂੰ 5 ਵਜੇ ਤੋਂ ਪਹਿਲਾਂ ਸਾਨੂੰ ਵਾਪਸ ਪਹੁੰਚਣਾ ਪੈਣਾ ਹੈ। ਤੇ ਅੱਜ ਦੀ ਹੋਰਨ ਵੇਖੋ ਵੀ, ਹੋਰਨ ਵੇਖ ਕੇ ਤਾਂ ਖੁਸ਼ ਬੜਾ ਦਿਲ ਹੁੰਦਾ ਹੈ। ਤੇ ਅੱਜ ਹੈਗੀ ਏ ਗਾਲਾ ਨਾਈਟ, ਡਰੈਸ ਕੋਡ ਹੈਗਾ ਵਾਈਟ। ਤੇ ਦੇਖਦੇ ਸ਼ਾਮ ਨੂੰ ਜਾ ਕੇ ਫਿਰ ਪ੍ਰਿਪੇਅਰ ਵੀ ਕਰਨਾ ਸਾਰਾ ਚੀਜ਼ਾਂ ਦਾ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ।